ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਆ ਤੁਸੀਂ ਮੇਰੇ ਸਾਹਮਣੇ ਖੇਤ ਦੇਖ ਸਕਦੇ ਹੋ, ਇਹ ਉਹਨਾਂ ਝੋਨਿਆਂ ਦੀ ਆਪਾਂ ਅੱਜ ਗੱਲ ਕਰਾਂਗੇ ਜਿਨ੍ਹਾਂ ਨੂੰ ਲੱਗੇ ਪੰਜਾਹ ਦਿਨ ਅੱਜ ਹੋ ਚੁੱਕੇ ਨੇ। ਮਤਲਬ ਜਿਹੜੇ ਝੋਨੇ ਪੰਦਰਾਂ ਤੋਂ ਵੀਹ ਜੂਨ ਦੇ ਵਿੱਚ ਲੱਗੇ ਹੋਏ ਨੇ ਅਗੇਤੇ ਝੋਨੇ, ਉਹ ਝੋਨਿਆਂ ਨੂੰ ਤੁਸੀਂ ਦੋ ਸਪਰੇਹਾਂ ਨਾਲ ਕਿਵੇਂ ਪਕਾਉਣਾ। ਮੇਨ ਗੱਲ ਕਰਾਂਗੇ ਮੁੱਛਲ ਦੀ, ਕਿਉਂਕਿ ਮੁੱਛਲ ਸਭ ਤੋਂ ਜ਼ਿਆਦਾ ਇਸੇ ਗੱਲ ਵਾਸਤੇ ਪਪੂਲਰ ਹੈ ਵੀ ਪੰਜ ਸਪਰੇਹਾਂ ਹੋ ਜਾਂਦੀਆਂ ਨੇ ਜੀ, ਸੱਤ ਹੋ ਜਾਂਦੀਆਂ ਨੇ ਜੀ, ਜੇ ਮੁੱਛਲ ਲਾਉਣੀ ਹੈ ਜੀ ਢੋਲਾ ਮੋਢੇ ਤੇ ਰਹਿੰਦਾ, ਉਹ ਗੱਲਾਂ ਕਰਕੇ ਜਿਹੜੀ ਹੈ ਇਹ ਬਦਨਾਮ ਹੈ ਵੈਰਾਈਟੀ, ਕਿਉਂਕਿ ਇਹ ਇੱਕ ਸੌ ਸੱਠ ਦਿਨ ਲੈ ਜਾਂਦੀ ਹੈ। ਜਿਹੜਾ ਬਲਾਸਟ ਦਾ ਰੋਗ ਹੈ ਉਹ ਇਹਨੂੰ ਬਹੁਤ ਜ਼ਿਆਦਾ ਆਉਂਦਾ, ਇਸੇ ਕਾਰਨ ਇਹਨੂੰ ਜਿਹੜੀ ਹੈ ਸਪਰੇਹਾਂ ਤੋਂ ਬਚਾ ਜਿਹੜਾ ਇਹੀ ਕਾਰਨ ਹੈ ਕਿ ਇਹਨੂੰ ਜਿਹੜਾ ਬਿਮਾਰੀਆਂ ਤੋਂ ਬਚਾਉਣ ਵਾਸਤੇ ਆਪਾਂ ਨੂੰ ਪੂਰੀ ਗੌਰ ਰੱਖਣੀ ਪੈਂਦੀ ਹੈ। ਪਰ ਮੇਨ ਗੱਲ ਕਰਦੇ ਹਾਂ ਵੀ ਇਹਦੇ ਤੇ ਚਾਰ ਸਪਰੇਹਾਂ ਕਰੀਏ, ਪੰਜ ਸਪਰੇਹਾਂ ਕਰੀਏ, ਉਹਨਾਂ ਦੀ ਬਜਾਏ ਆਪਣਾ ਦੋ ਸਪਰੇਹਾਂ ਨਾਲ ਸਰਜੇ, ਉਹ ਤਰੀਕਾ ਕਿਹੜਾ ਹੈ? ਉਹਦੇ ਵਾਸਤੇ ਤੁਸੀਂ ਨੇ ਗੌਰ ਕੀ ਰੱਖਣੀ ਹੈ ਵੀ ਅੱਜ ਇਹ ਪੰਜਾਹ ਦਿਨਾਂ ਦੀ ਹੋ ਗਈ, ਤਾਂ ਇਹਦੇ ਵਿੱਚ ਜੇ ਤੁਹਾਨੂੰ ਅੱਜ ਦੇ ਟਾਈਮ ਦੇ ਵਿੱਚ ਵੈਸੇ ਪੱਤਾ ਲਪੇਟ ਹੈ ਨਹੀਂ, ਗੋਬ ਦੀ ਸੁੰਡੀ ਹੈ ਨਹੀਂ, ਪਦਾਨ ਜੇ ਲਿਆਂਦੀ ਹੋਈ ਹੈ ਤਾਂ ਉਹਨੂੰ ਰੱਖੀ ਰੱਖੋ, ਹਜੇ ਪਾਉਣ ਦੀ ਕੋਈ ਲੋੜ ਲੋੜ ਨਹੀਂ। ਹਲਕੀ ਬਾਰਿਸ਼ ਹੋ ਰਹੀ ਹੈ, ਠੰਡੀ ਹਵਾ ਚੱਲ ਰਹੀ ਹੈ, ਉਹਦੇ ਨਾਲ ਵੈਸੇ ਵੀ ਜੇ ਕੋਈ ਬੇਦ ਹੋਊਗਾ, ਸੁੰਡੀ ਹੋਊਗੀ, ਉਹ ਨੀਚੇ ਗਿਰ ਜੂਗੀ, ਕੋਈ ਲੋੜ ਨਹੀਂ। ਬਟ ਫੇਰ ਵੀ ਜੇ ਆਉਣ ਵਾਲੇ ਪੱਚੀ ਦਿਨਾਂ ਤੱਕ ਇਹਦੇ ਵਿੱਚ ਕੋਈ ਗੋਬ ਦੀ ਸੁੰਡੀ ਆਉਂਦੀ ਹੈ ਜਾਂ ਪੱਤਾ ਲਪੇਟ ਆਉਂਦੀ ਹੈ, ਤਾਂ ਤੁਸੀਂ ਨੇ ਕੀ ਕਰਨਾ, ਸਿਰਫ ਸੁੰਡੀ ਦਾ ਕੰਟਰੋਲ ਕਰਨਾ। ਉਹ ਤੁਸੀਂ ਚਾਹੇ ਸਪਰੇਅ ਨਾਲ ਕਰੋ, ਚਾਹੇ ਤੁਸੀਂ ਕਰੋ ਪਦਾਨ ਨਾਲ, ਚਾਹੇ ਕਰੋ ਫਰਟੇਰਾ ਨਾਲ, ਉਹਦੇ ਤੇ ਆਪਾਂ ਗੱਲ ਨਹੀਂ ਕਰਦੇ। ਆਪਾਂ ਮੇਨ ਗੱਲ ਕਰਾਂਗੇ ਜਿਹੜੀਆਂ ਅੱਗੇ ਬਲਾਸਟ ਦੀਆਂ ਸਪਰੇਹਾਂ ਹੋਣੀਆਂ, ਜਿਹੜੀਆਂ ਮੇਨ ਦੋ ਸਪਰੇਹਾਂ ਹੋਣੀਆਂ ਨੇ, ਉਹ ਤੁਸੀਂ ਨੇ ਸ਼ੁਰੂ ਕਦੋਂ ਕਰਨੀਆਂ ਨੇ। ਜਿਹੜੀ ਤੁਸੀਂ ਨੇ ਮੇਨ ਸਪਰੇਅ ਕਰਨੀ ਹੈ, ਉਹ ਸਪਰੇਅ ਤੁਸੀਂ ਕਰਨੀ ਹੈ ਜਦੋਂ ਇਹਦੀ ਜਿਹੜੀ ਆ ਨਾਲੀ ਹੈ ਉਹ ਸਿੱਧੀ ਹੋ ਗਈ ਤੇ ਮੁੰਜਰ ਨਿਕਲਣ ਨੂੰ ਝੋਨਾ ਤਿਆਰ ਹੋ ਗਿਆ। ਇਸ ਤਰ੍ਹਾਂ ਇਹਦਾ ਤੁਸੀਂ ਦੇਖ ਲਿਓ ਵੀ ਇਹ ਨਾੜੀਆਂ ਜਿਹੜੀਆਂ ਉਹ ਗੋਲ ਕਰ ਜੂਗੀ ਇੱਥੋਂ ਤੇ ਐਨੀ ਕੁ ਮੁੰਜਰ ਹੈ ਜਿਹੜੀ ਉਹ ਤਿਆਰ ਹੋ ਜੂਗੀ, ਅੱਗੇ ਗੋਬਾ ਕਹਿ ਸਕਦੇ ਹਾਂ ਵੀ ਆਪਾਂ ਜੀਰੀ ਚੱਕ ਲਊਗੀ। ਪਰ ਇਹਦੇ ਵਿੱਚ ਆਪਾਂ ਕਾਹਲ ਕੀ ਕਰਦੇ ਹਾਂ ਕਿ ਜਿਹੜੀ ਇੱਕ ਸੌ ਇਕੱਤੀ ਵੈਰਾਈਟੀ ਹੈ ਜਾਂ ਦੋ ਸੌ ਬਾਰਾਂ ਵੈਰਾਈਟੀਆਂ ਨੇ ਆਪਣੇ ਇਹਦੇ ਨਾਲ ਲੱਗੀਆਂ ਹੋਈਆਂ ਨੇ, ਤੁਸੀਂ ਕੀ ਕਰਦੇ ਹੋ, ਉਹਦੇ ਤੇ ਸਪਰੇਅ ਕਰਦੇ ਹੋ ਤਾਂ ਕਹਿ ਦਿੰਦੇ ਹੋ ਇਹ ਤੇ ਵੀ ਨਾਲ ਹੀ ਕਰ ਦਿਓ। ਅਸਲ ਦੇ ਵਿੱਚ ਇਹ ਸਪਰੇਅ ਇਹ ਤੇ ਇੰਨੀ ਜਲਦੀ ਕਰਨ ਦੀ ਕੋਈ ਲੋੜ ਨਹੀਂ। ਜੇ ਅੱਜ ਇਹ ਪੰਜਾਹ ਦਿਨਾਂ ਦੀ ਹੋਈ ਹੈ ਤਾਂ ਇਹ ਡੇਢ ਸੌ ਦਿਨ ਤੇ ਜਾ ਕੇ ਓਵਰਆਲ ਤਾਂ ਤੀਹ ਦਿਨ ਪਨੀਰੀ ਦੇ ਕੱਢਦੀ ਹੈ, ਤਾਂ ਇੱਕ ਸੌ ਵੀਹ ਦਿਨਾਂ ਤੇ ਜਾ ਕੇ ਇਹ ਪੱਕੂਗੀ। ਘੱਟੋ ਘੱਟ ਇਹ ਸੱਠ ਸੱਤਰ ਦਿਨ ਜਿਹੜਾ ਇਹ ਖੇਤ ਦੇ ਵਿੱਚ ਹੋਰ ਲਊਗੀ। ਜੇ ਇਹ ਸੱਠ ਤੋਂ ਸੱਤਰ ਦਿਨ ਲਊਗੀ, ਇਹਦਾ ਮਤਲਬ ਤੁਸੀਂ ਜੇ ਲਾਸਟ ਵਾਲੇ ਤੀਹ ਪੈਂਤੀ ਦਿਨ ਪਕਾ ਦੇ ਕੱਢ ਦਈਏ ਤਾਂ ਤੀਹ ਪੈਂਤੀ ਦਿਨ ਇਹਨੇ ਹਜੇ ਹੋਰ ਚੰਗੀ ਤਰ੍ਹਾਂ ਗੋਬਾ ਨਹੀਂ ਚੱਕਣਾ।
ਅੱਜ ਹੋ ਗਈ ਦਸ ਤਰੀਕ ਅਗਸਤ ਦੀ, ਤਾਂ ਇਹ ਸਤੰਬਰ ਦਸ ਤਰੀਕ ਦੇ ਲਵੇ ਜਾ ਕੇ ਚੰਗੀ ਤਰ੍ਹਾਂ ਗੋਭਾ ਚੱਕੂਗੀ। ਤਾਂ ਦਸ ਤਰੀਕ ਦੇ ਨੇੜੇ ਜਾ ਕੇ ਅੱਜ ਤੋਂ ਪੱਚੀ ਤੋਂ ਤੀਹ ਦਿਨਾਂ ਨੂੰ ਆਪਾਂ ਇਹ ਤੇ ਸਪਰੇਅ, ਜਿਹੜੀ ਮੇਨ ਸਪਰੇਅ ਹੈ, ਉਹ ਕਰਨੀ ਹੈ। ਉਦੋਂ ਪਹਿਲਾਂ ਜੇ ਤੁਸੀਂ ਸਪਰੇਹਾਂ ਕਰੋਗੇ ਉਹਦਾ ਕੋਈ ਫਾਇਦਾ ਨਹੀਂ। ਬਲਾਸਟ ਦੀਆਂ ਕਰੀ ਜਾਓ, ਫੰਗਸ ਦੀਆਂ ਕਰੀ ਜਾਓ, ਬਾਅਦ ਦੇ ਵਿੱਚ ਤੁਸੀਂ ਦੁਬਾਰੇ ਕਰੀ ਜਾਓਗੇ। ਇਹੀ ਕਾਰਨ ਹੁੰਦਾ ਵੀ ਤੁਹਾਨੂੰ ਸਪਰੇਹਾਂ ਜਿਹੜੀਆਂ ਨੇ ਉਹ ਰਿਪੀਟ ਤੇ ਕਰਨੀਆਂ ਪੈ ਜਾਂਦੀਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ ਕਿਤੇ ਗੋਭ ਦੀ ਸੁੰਡੀ ਨਹੀਂ, ਕਿਤੇ ਪੱਤਾ ਲਵੇਟ ਦੀ ਸੁੰਡੀ ਨਹੀਂ। ਹਜੇ ਕੋਈ ਲੋੜ ਨਹੀਂ ਇਹ ਤੇ ਫੰਗਸ ਦੀਆਂ ਸਪਰੇਹਾਂ ਕਰਨ ਦੀ ਜਾਂ ਇਹਦੇ ਤੇ ਤੇਲੇ ਦੀਆਂ ਸਪਰੇਹਾਂ ਕਰਨ ਦੀ। ਤੇ ਜਿਹੜੀ ਸਪਰੇਅ ਆਪਾਂ ਪਹਿਲੀ ਸਪਰੇਅ ਤੁਹਾਨੂੰ ਦੱਸਿਆ ਉਦੋਂ ਕਰਨੀ ਹੈ ਵੀ ਜਦੋਂ ਮੁੰਜਰ ਇਹਨੇ ਚੱਕ ਲਈ, ਕੋਈ ਕੋਈ ਮੁੰਜਰ ਦਿਖਣ ਲੱਗ ਗਈ, ਉਦੋਂ ਜਿਹੜਾ ਮੇਨ ਸਪਰੇਅ ਆਪਾਂ ਤਿੰਨ ਸਪਰੇਹਾਂ ਰਲਾ ਕੇ ਕਰਨੀਆਂ ਨੇ। ਇੱਕ ਤਾਂ ਸੁੰਡੀ ਵਾਲੀ ਪਾ ਲਿਓ, ਕੋਈ ਪਾ ਲਿਓ, ਟਕੋਮੀ ਪਾ ਲਿਓ, ਕੋਰਾਜਨ ਪਾ ਲਿਓ, ਫੇਮ ਪਾ ਲਿਓ, ਕੋਈ ਪਾ ਲਿਓ। ਤੇ ਇੱਕ ਸਪਰੇਅ ਪਾਉਣੀ ਆ ਤੁਸੀਂ ਨੇ ਬਲਾਸਟ ਵਾਸਤੇ, ਫੰਗਸ ਵਾਸਤੇ। ਉਹ ਕਈ ਨੇ ਜਿਹੜੀਆਂ ਨਾਰਮਲ ਫੰਗੀਸਾਈਡ ਨੇ ਜਾਂ ਐਂ ਕਹਿ ਲਓ ਫੇਮਸ ਨੇ, ਐਮੀ ਸਟਾਰ ਹੋਇਆ, ਨਟੀਵੋ ਹੋਇਆ, ਉਹ ਕਰ ਸਕਦੇ ਹੋ। ਜਾਂ ਮੁੱਛਲ ਵਾਸਤੇ ਸਪੈਸ਼ਲ ਵੀ ਫੰਗਸ ਫੰਗੀਸਾਈਡ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਆ ਰਹੇ ਨੇ। ਕੋਈ ਵੀ ਤੁਸੀਂ ਇਹੋ ਜਿਹਾ ਫੰਗੀਸਾਈਡ ਪਾ ਸਕਦੇ ਹੋ ਜਿਹਦਾ ਪੱਚੀ ਦਿਨ ਤੱਕ ਦਾ ਰਿਜ਼ਲਟ ਹੋਵੇ। ਕੋਈ ਵੀ ਮਾੜੀ ਦਵਾਈ ਮੁੱਛਲ ਦੇ ਵਿੱਚ ਮੈਂ ਇਹੀ ਸਲਾਹ ਦੇਵਾਂਗਾ ਯੂਜ਼ ਨਾ ਕਰਿਓ। ਕੋਈ ਵੀ ਦੇਸੀ ਡੁਪਲੀਕੇਟ ਜਿਹੜੀ ਹੈ, ਡੁਪਲੀਕੇਟ ਦਵਾਈ ਆ, ਉਹ ਯੂਜ਼ ਨਾ ਕਰਿਓ। ਤਾਂ ਪਹਿਲੀ ਹੋ ਗਈ ਸੁੰਡੀ ਵਾਲੀ, ਦੂਸਰੀ ਹੋ ਗਈ ਫੰਗਸ ਵਾਲੀ ਤੇ ਤੀਸਰੀ ਸਪਰੇਅ ਤੁਸੀਂ ਤੇਲੇ ਵਾਲੀ ਪਾ ਸਕਦੇ ਹੋ। ਉਹਦੇ ਵਿੱਚ ਤੁਸੀਂ ਲਾਲ ਕਟਾਰਾ ਪਾ ਸਕਦੇ ਹੋ, ਉਹਦੇ ਨਾਲ ਤੁਸੀਂ ਚੈਸ ਕਰ ਸਕਦੇ ਹੋ। ਪਰ ਲਾਲ ਕਟਾਰਾ ਦਾ ਪਹਿਲੀ ਸਪਰੇਅ ਦੇ ਵਿੱਚ ਡੋਜ਼ ਬਹੁਤ ਘੱਟ ਰੱਖਿਓ। ਸੌ ਐਮ ਐਲ ਕਿੱਲੇ ਦੀ ਪਾ ਪਾਉਂਦੇ ਆ ਤਾਂ ਉਦੋਂ ਸੱਤਰ ਜਾਂ ਅੱਸੀ ਐਮ ਐਲ ਤੋਂ ਵੱਧ ਨਾ ਪਾਇਓ। ਤੇ ਜਿਹੜੀ ਚੌਥੀ ਮੇਨ ਸਪਰੇਅ ਹੈ ਉਹ ਚੈਸ, ਜਿਹੜੀ ਕਿ ਕਾਲੇ ਤੇਲੇ ਵਾਸਤੇ ਹੈ, ਉਹ ਤੁਸੀਂ ਪਹਿਲੀ ਜਿਹੜੀ ਸਪਰੇਅ ਕਰੋਗੇ ਉਹਦੇ ਵਿੱਚ ਸਕਿੱਪ ਕਰਕੇ ਜਿਹੜੀ ਪੱਚੀ ਦਿਨਾਂ ਬਾਅਦ ਦੁਬਾਰੇ ਰਿਪੀਟ ਕਰੋਗੇ ਸਪਰੇਅ, ਜਦੋਂ ਪੂਰੀ ਮੁੰਜਰ ਹੈ ਜਿਹੜੀ ਉਹ ਨਿਕਲ ਗਈ ਤੇ ਬੂਰ ਜਿਹੜਾ ਝੜ ਗਿਆ, ਉਦੋਂ ਬਾਅਦ ਤੁਸੀਂ ਚੈਸ ਦੁਬਾਰੇ ਵੀ ਕਰ ਸਕਦੇ ਹੋ। ਉਹੀ ਜਿਹੜੀਆਂ ਸਪਰੇਹਾਂ ਤੁਸੀਂ ਪੱਚੀ ਦਿਨਾਂ ਬਾਅਦ ਦੁਬਾਰੇ ਰਿਪੀਟ ਕਰ ਸਕਦੇ ਹੋ। ਜੇ ਪੱਚੀ ਪੱਚੀ ਦਿਨਾਂ ਦੇ ਪਹਿਲੀ ਸਪਰੇਅ ਕਰਕੇ ਅੱਜ ਤੋਂ ਤੁਸੀਂ ਪੱਚੀ ਦਿਨਾਂ ਬਾਅਦ ਪਹਿਲੀ ਸਪਰੇਅ ਕਰਦੇ ਹੋ, ਮੰਨ ਲਓ ਪੰਜ ਸਤੰਬਰ ਨੂੰ ਤੁਸੀਂ ਪਹਿਲੀ ਸਪਰੇਅ ਕਰੋ, ਇਹ ਤੋਂ ਬਾਅਦ ਤੁਸੀਂ ਦੂਜੀ ਸਪਰੇਅ ਜਿਹੜੀ ਉਹ ਸਤੰਬਰ ਪੱਚੀ ਦੇ ਆਸ-ਪਾਸ ਕਰੋ। ਤਾਂ ਇਹ ਦੋ ਸਪਰੇਹਾਂ ਨਾਲ ਤੁਹਾਡੀ ਜਿਹੜੀ ਆ ਮੁੱਛਲ ਹੈ ਜਾਂ ਜਿਹੜੀ ਅਗੇਤੀ ਵੈਰਾਈਟੀ ਤੁਸੀਂ ਲਾਈ ਹੈ ਬਾਸਮਤੀ ਦੀ, ਉਹ ਪੂਰੀ ਪੱਕ ਜੂਗੀ। ਤੁਹਾਨੂੰ ਬਾਰ-ਬਾਰ ਝੋਲੀ ਢੋਲੀ ਚੱਕਣ ਦੀ ਜਿਹੜੀ ਆ ਉਹ ਲੋੜ ਨਹੀਂ ਹੈਗੀ। ਇਹੀ ਸੀ ਅੱਜ ਦੀ ਆਪਣੀ ਵੀਡੀਓ ਤੇ ਤੁਹਾਡੇ ਨਾਲ ਗੱਲਾਂ ਕੀਤੀਆਂ। ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ ਤੇ ਤੁਹਾਨੂੰ ਆਪਾਂ ਅਪਡੇਟ ਦਿੰਦੇ ਰਹਾਂਗੇ ਜਿਹੜੀ ਵੀ ਕੋਈ ਦਵਾਈ ਆਪਾਂ ਕਰਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।